ਇੱਕ ਪਿਤਾ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਾ ਦੇਖ ਰਿਹਾ ਔਰ ਖੁਸ਼ ਹੋ ਰਿਹਾ, ਜੈਕਾਰੇ ਛੱਡ ਰਿਹਾ। ਭਾਈ ਸਾਹਿਬ ਦੱਸ ਕੇ ਗਏ ਕਿ ਜਦੋਂ ਰਾਮ ਜੀ ਦੇਖਣ ਦੇ ਹਟ ਗਏ ਤਾਂ ਉਹਨੇ ਛਾਲ ਮਾਰੀ, ਉਹ ਕਰ ਰਹੇ। ਉਸ ਇਤਿਹਾਸ ਦੀ ਗੱਲ ਛੱਡੋ, ਇਸ ਇਤਿਹਾਸ ਦੀ ਗੱਲ ਕਰੋ ਜਿਹੜਾ ਇਤਿਹਾਸ ਤੁਹਾਡੇ ਆ ਸਿਰ ਤੇ ਪੱਗਾਂ ਹੈ। ਅੱਜ ਤੁਸੀਂ ਇੱਥੇ ਬੈਠੇ ਹੋ ਗੁਰੂ ਗ੍ਰੰਥ ਸਾਹਿਬ ਦੇ ਕੋਲ, ਇਸ ਇਤਿਹਾਸ ਦੀ ਗੱਲ ਕਰੋ। ਇਹ ਇਤਿਹਾਸ ਹੈ, ਇਹ ਇਤਿਹਾਸ ਰਹਿੰਦੀ ਦੁਨੀਆ ਤੱਕ ਰਹੇਗਾ। ਉਹਨਾਂ ਬੱਚਿਆਂ ਦੀਆਂ ਸ਼ਹੀਦੀਆਂ, ਉਹਨਾਂ ਬੱਚਿਆਂ ਦੇ ਕੀਤੇ, ਉਹ ਮਾਤਾ ਜੀ ਜਿਹਨੇ ਇੱਕ ਸੱਤ ਔਰ ਨੌ ਸਾਲ ਦੇ ਬੱਚੇ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਕਿ ਉਹਨਾਂ ਨੇ ਇਹੋ ਜਿਹੇ ਜਵਾਬ ਦਿੱਤੇ ਕਿ ਜਿਹੜੇ ਸੂਬਾ ਸੀ ਉਹ ਦੇਖਦਾ ਹੀ ਰਹਿ ਗਿਆ। ਸੂਬਾ ਸਰਹੰਦ ਕਹਿੰਦਾ ਤੁਹਾਡੇ ਪਿਤਾ ਜੀ ਕਤਲ ਹੋ ਚੁੱਕੇ ਐ। ਉਹ ਕਹਿੰਦੇ ਕਿਹੜੀ ਕਿਰਪਾਨ ਬਣੀ ਅੱਜ ਤੱਕ, ਕਿਹੜੀ ਇਹੋ ਜਿਹੀ ਤਲਵਾਰ ਬਣ ਗਈ ਜਿਹੜੀ ਗੁਰੂ ਗੋਬਿੰਦ ਸਿੰਘ ਨੂੰ ਕਤਲ ਕਰ ਦੇਵੇ। ਸੋ ਉਹ ਇਤਿਹਾਸ ਦੀਆਂ ਗੱਲਾਂ ਕਰੋ, ਇਹਨਾਂ ਇਤਿਹਾਸਾਂ ਦੀਆਂ ਕਾਹਦੀਆਂ ਗੱਲਾਂ ਕਰਨੀਆਂ। ਅੱਜ ਜੇ ਗੱਲ ਕਰੀਏ ਇਤਿਹਾਸ ਦੀ, ਇਹ ਜਿਹੜਾ ਇਤਿਹਾਸ, ਕਿਉਂਕਿ ਟਾਈਮ ਬਹੁਤ ਹੋ ਗਿਆ, ਮੈਂ ਟਾਈਮ ਲੈਣਾ ਨਹੀਂ ਹੈ। ਇਹ ਜਿਹੜਾ ਇਤਿਹਾਸ ਹੈ ਦੱਸਣਾ ਜ਼ਰੂਰ ਬਣਦਾ, ਸੋ ਬਾਬਾ ਜੀ ਹੁਣੇ ਤੁਹਾਨੂੰ ਦੱਸਿਆ ਹੈ, ਕਿਉਂਕਿ ਜਿਹੜਾ ਇਹ ਸਮਾਂ ਬਾਈ ਦਿਨ ਦਾ ਹੈ। ਪੰਜ ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ ਆ। ਉਦੋਂ ਬਾਅਦ ਅੱਠ ਪੋਹ ਅੱਜ ਬਾਈ ਤਰੀਕ ਨੂੰ ਸਾਹਿਬਜ਼ਾਦੇ ਸ਼ਹੀਦ ਹੋਏ। ਤੇਰਾਂ ਪੋਹ ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਸ਼ਹੀਦ ਹੋਏ ਆ। ਕਹਿ ਦੇਣਾ ਸੁਖਾਲਾ, ਇੱਕ ਹਫ਼ਤੇ ਦੇ ਵਿੱਚ ਸੱਤ ਛੇ ਸ਼ਹੀਦੀਆਂ। ਇਹ ਜਿਨ੍ਹਾਂ ਨੇ ਦਿੱਤੀ ਹੈ ਉਹਨਾਂ ਨੂੰ ਪਤਾ ਹੈ ਵੀ ਕਿਵੇਂ ਉਸ ਪਰਿਵਾਰ ਤੇ ਬੀਤਦੀ ਸੀਗੀ। ਅੱਜ ਆਪਾਂ ਗੱਲਾਂ ਸੁਣ ਲੈਂਦੇ ਆ, ਬੱਚਿਆਂ ਦੀਆਂ ਸੁਣ ਲੈਂਦੇ ਆ, ਕਈ ਰੋ ਲੈਂਦੇ ਆ, ਪਰ ਅਸੀਂ ਤੁਰਦੇ ਕਿੱਧਰ ਨੂੰ ਆ, ਸਾਡੀ ਤੋਰ ਉੱਧਰ ਨੂੰ ਹੈ ਨਹੀਂ। ਜੋ ਸਾਡੀ ਖਾਤਰ ਕਰ ਗਿਆ ਉਹਨਾਂ ਵੱਲ ਨੂੰ ਸਾਡਾ ਧਿਆਨ ਨਹੀਂ ਹੈ, ਉੱਧਰ ਨੂੰ ਆਪਾਂ ਜਾਣਾ ਹੀ ਨਹੀਂ ਚਾਹੁੰਦੇ, ਅਸੀਂ ਕਿਸੇ ਹੋਰ ਪਾਸੇ ਤੁਰੇ ਫਿਰਦੇ। ਜਿਨ੍ਹਾਂ ਨੇ ਕੁਰਬਾਨੀਆਂ ਕਰਨ ਦੀ ਬਦੌਲਤ ਅੱਜ ਬੈਠੇ ਆ, ਉਹਨਾਂ ਦੇ ਨਾਂ ਲੈਣ ਤੇ ਵੀ ਔਖੇ ਆ ਅਸੀਂ। ਅੱਜ ਗੁਰੂ ਘਰਾਂ ਦੇ ਵਿੱਚ ਸਾਰਿਆਂ ਚੱਲ ਰਿਹਾ ਹੈ, ਸੁਖਮਨੀ ਸਾਹਿਬ ਚੱਲ ਰਹੇ ਆ, ਕਿਉਂਕਿ ਜਿਹੜਾ ਤੇਰਾਂ ਪੋਹ ਦਾ ਦਿਨ ਸੀਗਾ, ਸਵਾ ਘੰਟਾ ਦਸ ਤੋਂ ਲੈ ਕੇ ਸਵਾ ਗਿਆਰਾਂ ਵਜੇ ਤੱਕ ਸਾਡਾ ਸਭ ਦਾ ਹੱਕ ਬਣਦਾ ਹੈ ਵੀ ਗੁਰੂ ਦਾ ਨਾਮ ਲਈਏ, ਬਾਣੀ ਦਾ ਨਾਮ ਲਈਏ, ਨਾਂ ਲਈਏ, ਤਾਂ ਕਿ ਅਸੀਂ ਉਹਨਾਂ ਨੂੰ ਹਾਅ ਦਾ ਨਾਰਾ ਮਾਰ ਸਕੀਏ। ਅਸੀਂ ਕਰ ਤਾਂ ਕੁਛ ਸਕਦੇ ਨਹੀਂ, ਉਹਨਾਂ ਦੀਆਂ ਦੱਸੀਆਂ ਹੋਈਆਂ ਲੀਹਾਂ ਤੇ ਤੁਰ ਨਹੀਂ ਸਕਦੇ। ਅੱਜ ਗੁਰਸਿੱਖ ਬਣਨ ਵਾਸਤੇ ਵੀ ਬੰਦਾ ਗੁਰੇਜ਼ ਕਰਦਾ, ਸੋਚਦਾ ਪਹਿਲਾਂ, ਕਹਿੰਦਾ ਜੁੜ ਜਾਵਾਂਗੇ, ਰਹਿਣ ਦਵਾਂ ਕਹਿੰਦਾ। ਸੋ ਉਹਨਾਂ ਦੀਆਂ ਕੁਰਬਾਨੀਆਂ ਨੂੰ ਵੀ ਆਪਾਂ ਤਿਆਗ ਰਹੇ ਹਾਂ, ਉਹਨਾਂ ਦੇ ਰਸਤੇ ਤੇ ਨਹੀਂ ਜਾ ਸਕਦੇ ਆ। ਸਾਨੂੰ ਅੱਜ ਤੋਂ ਬਾਅਦ ਹਰ ਰੋਜ਼ ਹੱਕ ਬਣਦਾ ਹੈ ਤਕਰੀਬਨ ਦਸ ਵਜੇ, ਭਾਵੇਂ ਆਪਾਂ ਦਸ ਮਿੰਟ ਹੀ ਰੱਬ ਦਾ ਨਾਂ ਲਈਏ, ਬਾਣੀ ਦਾ ਨਾਂ ਲਈਏ, ਗੁਰਦੁਆਰੇ ਪੁੱਜੀਏ, ਘੰਟਾ ਡੇਢ ਘੰਟਾ ਦੋ ਘੰਟੇ ਸੁਖਮਨੀ ਸਾਹਿਬ ਦੇ ਪਾਠ ਚੱਲਣ ਔਰ ਉਹਨਾਂ ਦੇ ਨਾਂ ਲੱਗਣ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ। ਸੋ ਇਹ ਬਹੁਤ ਹੀ ਬੜਾ ਦਿਨ ਹੈ, ਇਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਸੀਗੀ। ਮੈਂ ਮਾਤਾ ਜੀ ਦੀ ਗੱਲ ਕਰਾਂ, ਇਸ ਪਰਿਵਾਰ ਦੀ ਗੱਲ ਕਰਾਂ, ਜੋ ਮੈਂ ਸੱਤਰ।